ਭਾਜੀ, ਇੱਥੇ ਰੇਲਵੇ ਲਾਈਨ ਹੈ। ਰੇਲਵੇ ਲਾਈਨ ਤੇ ਰੋਜ਼ ਤਕਰੀਬਨ ਤਿੰਨ ਚਾਰ ਐਕਸੀਡੈਂਟ ਹੁੰਦੇ ਰਹਿੰਦੇ ਆ ਇੱਥੇ। ਤੇ ਜਦੋਂ ਬਾਰਿਸ਼ਾਂ ਦੇ ਦਿਨ ਹੁੰਦੇ ਆ, ਲਾਈਨ ਗਿੱਲੀ ਹੁੰਦੀ ਹੈ, ਸੜਕ ਵੀ ਗਿੱਲੀ ਹੁੰਦੀ ਹੈ ਤੇ ਫਿਰ ਜ਼ਿਆਦਾ ਵੱਧ ਜਾਂਦੇ ਆ। ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ, ਕਿਉਂਕਿ ਬਜ਼ੁਰਗ, ਬੱਚੇ, ਔਰਤਾਂ ਉਹ ਕਾਫੀ ਡਿੱਗਦੀਆਂ।
ਕੋਈ ਡਿੱਗ ਜਾਂਦਾ, ਕਦੀ ਕੋਈ ਡਿੱਗ ਜਾਂਦਾ ਕਿ ਸੱਟ ਪਿੱਟ ਲੱਗ ਜਾਂਦੀ ਹੈਗੀ ਹੈ। ਇੱਦਾਂ ਮਤਲਬ ਠੀਕ ਲੱਗਦਾ? ਇੱਧਰ ਕੁਛ ਨਾ ਕੁਛ ਕਰਨਾ ਚਾਹੀਦਾ ਹੈਗਾ ਸਰਕਾਰ ਨੂੰ।
ਤੁਹਾਡਾ ਆਪਣਾ seven C news channel ਇੱਕ ਅਜਿਹਾ ਨਿਊਜ਼ ਚੈਨਲ ਹੈ ਜੋ ਕਿ ਤੁਹਾਡੇ ਤੱਕ ਸ਼ਹਿਰ ਦੀ ਹਰ ਛੋਟੀ ਵੱਡੀ ਖਬਰ ਜਿਹੜੀ ਪਹੁੰਚਾਉਣ ਦੀ ਪੁਰਜੋਰ ਕੋਸ਼ਿਸ਼ ਕਰਦਾ ਹੈ। ਤੇ ਅੱਜ ਅਸੀਂ ਅਜਿਹੀ ਤਸਵੀਰ ਪਠਾਨਕੋਟ ਦੀ ਲੈ ਕੇ ਆਏ ਹਾਂ ਸਾਹਮਣੇ, ਜਿੱਥੇ ਕਿ ਲੋਕਾਂ ਨੇ ਖੁੱਲ੍ਹ ਕੇ ਸਾਡੇ ਨਾਲ ਗੱਲਬਾਤ ਕੀਤੀ ਹੈ ਤੇ ਇਸ ਦੀ ਬਿਹਤਰੀ ਦੇ ਲਈ, ਇਸ ਦੀ ਤਬਦੀਲੀ ਦੇ ਲਈ ਅਪੀਲ ਵੀ ਕਿਤੇ ਨਾ ਕਿਤੇ ਕੀਤੀ ਹੈ। ਦਰਅਸਲ ਅਸੀਂ ਗੱਲ ਕਰ ਰਹੇ ਹਾਂ ਪੀਰ ਬਾਬਾ ਚੌਂਕ ਤੋਂ ਢਾਕੀ ਚੌਂਕ ਨੂੰ ਜਾਣ ਵਾਲੀ ਰੋਡ ਦੀ, ਜੋ ਕਿ ਅ, ਉਸ ਦੇ ਉੱਤੇ ਬਣੀ ਹੋਈ ਵੱਡੀ ਲੇਨ ਬ੍ਰੌਡਗੇਜ ਦੇ ਮੋੜ ਤੇ ਬਹੁਤ ਜ਼ਿਆਦਾ ਐਕਸੀਡੈਂਟ ਹੋਣ ਦੀ ਖਬਰਾਂ ਜਿਹੜੀਆਂ ਨੇ ਮਿਲਣ ਤੋਂ ਬਾਅਦ ਅਸੀਂ ਅ, ਇਸ ਰੋਡ ਦਾ ਜਿਹੜਾ ਹੈ ਉਹ ਰੁਖ ਕੀਤਾ ਤੇ ਇੱਥੋਂ ਦੇ ਰਹਿਣ ਵਾਲੇ ਲੋਕਾਂ ਦੇ ਨਾਲ ਖਾਸ ਗੱਲਬਾਤ ਵੀ ਕੀਤੀ ਤੇ ਉਹਨਾਂ ਨੇ ਕਿਹਾ ਕਿ ਇਹ ਲਾਈਨ ਲਾਈਨ ਦੇ ਆਲੇ ਦੁਆਲੇ ਸਪੀਡ ਬ੍ਰੇਕਰ ਜਿਹੜੇ ਨੇ ਉਹ ਬਣਾਉਣੇ ਚਾਹੀਦੇ ਨੇ ਤਾਂ ਕਿ ਇੱਥੇ ਆਉਣ ਜਾਣ ਵਾਲੇ ਪ੍ਰਤੇਕ ਅ, ਵਾਹਨ ਦਾ ਜਿਹੜਾ ਹੈ ਕੰਟਰੋਲ ਜਿਹੜਾ ਹੈ ਉਹ ਬਣ ਸਕੇ ਤੇ ਐਕਸੀਡੈਂਟ ਵਰਗੀਆਂ ਘਟਨਾਵਾਂ ਜਿਹੜੀਆਂ ਨੇ ਉਹ ਨਾ ਹੋਣ ਤੇ ਤੇਜ਼ ਗਤੀ ਦੇ ਨਾਲ ਆਉਣ ਵਾਲੇ ਵਾਹਨ ਚਾਲਕ ਜਿਹੜੇ ਨੇ ਇੱਥੇ ਡਿੱਗ ਨਾ ਸਕਣ। ਤੇ ਉੱਥੇ ਹੀ ਐਕਸੀਡੈਂਟ ਦੀ ਸੀਸੀਟੀਵੀ ਫੁਟੇਜ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਕਿੰਨੇ ਜ਼ਿਆਦੀ ਅ, ਘਟਨਾਵਾਂ ਜਿਹੜੀਆਂ ਨੇ ਇੱਥੇ ਹੁੰਦੀਆਂ ਨੇ ਤੇ ਉੱਥੇ ਹੀ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਹੋਈ ਤੁਹਾਨੂੰ ਦਿਖਾਵਾਂਗੇ ਕਿ ਲੋਕਾਂ ਨੇ ਕੀ ਅਪੀਲ ਕੀਤੀ ਹੈ, ਕੀ ਤਬਦੀਲੀ ਜਿਹੜੀ ਹੈ ਇਸ ਰੋਡ ਦੇ ਵਿੱਚ ਆਉਣੀ ਚਾਹੀਦੀ ਹੈ। ਆਓ ਦੇਖਦੇ ਹਾਂ ਇਸ ਸਮੇਂ ਦੀ ਖਬਰ ਤੇ ਗੱਲਬਾਤ ਕਰਦੇ ਹਾਂ ਇੱਥੋਂ ਦੇ ਰਹਿਣ ਵਾਲੇ ਲੋਕਾਂ ਦੇ ਨਾਲ।
ਇਹ ਇੱਥੇ ਰੇਲਵੇ ਲਾਈਨ ਹੈ, ਰੇਲਵੇ ਲਾਈਨ ਤੇ ਰੋਜ਼ ਤਕਰੀਬਨ ਤਿੰਨ ਚਾਰ ਐਕਸੀਡੈਂਟ ਹੁੰਦੇ ਰਹਿੰਦੇ ਆ ਇੱਥੇ। ਤੇ ਜਦੋਂ ਬਾਰਿਸ਼ਾਂ ਦੇ ਦਿਨ ਹੁੰਦੇ ਆ, ਲਾਈਨ ਗਿੱਲੀ ਹੁੰਦੀ ਹੈ, ਸੜਕ ਵੀ ਗਿੱਲੀ ਹੁੰਦੀ ਹੈ, ਤੇ ਫਿਰ ਜ਼ਿਆਦਾ ਵੱਧ ਜਾਂਦੇ ਆ। ਤੇ ਐਵਰੇਜ ਲਾਈਏ ਤਾਂ ਦਸ ਪੰਦਰਾਂ ਐਕਸੀਡੈਂਟ ਤੇ ਰੋਜ਼ ਦੇ ਹੋਣੇ ਹੁੰਦੇ ਆ ਉਹਨਾਂ ਦਿਨਾਂ 'ਚ। ਤੇ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ, ਕਿਉਂਕਿ ਬਜ਼ੁਰਗ, ਬੱਚੇ, ਔਰਤਾਂ ਉਹ ਵੀ ਕਾਫੀ ਡਿੱਗਦੀਆਂ ਇੱਥੇ।
ਕੋਈ ਅਹ, ਰੇਲਵੇ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਵੱਲੋਂ ਨਹੀਂ ਆਇਆ?
ਨਹੀਂ ਭਾਜੀ, ਮੇਰੇ ਹਿਸਾਬ ਨਾਲ ਰੇਲਵੇ ਦਾ ਕੋਈ ਫਾਲਟ ਨਹੀਂ ਹੈਗਾ। ਸੜਕ ਹੈ, ਅਰੇ ਇੱਕ ਸਾਈਡ ਤੇ ਤੁਹਾਨੂੰ ਸਪੀਡ ਬ੍ਰੇਕਰ ਜਾਂ ਕੁਛ ਨਾ ਕੁਛ ਇਹਦਾ ਰੇਲਵੇ ਲਾਈਨ ਦਾ ਉੱਚਾ ਕਰਨਾ ਤੇ ਕੁਝ ਹੱਲ ਇਹਦਾ ਕੀਤਾ ਜਾਵੇ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ, ਅਸੀਂ ਆਪਣੀ ਦੁਕਾਨ ਤੇ ਕੈਮਰੇ ਲਾਏ ਆ ਤੇ ਸੀਸੀਟੀਵੀ ਦੇ ਵਿੱਚ ਆਂਦਾ ਅਕਸਰ। ਜ਼ਿਆਦਾ ਵੀਡੀਓ ਅਸੀਂ ਪਾ ਨਹੀਂ ਸਕਦੇ, ਕਿਉਂਕਿ ਲੋਕਾਂ ਦੀ ਪ੍ਰਾਈਵੇਸੀ ਵੀ ਸਾਡੇ ਵਾਸਤੇ ਮਾਇਨੇ ਰੱਖਦੀ ਹੈ। ਤੇ ਕੁਛ ਨਾ ਕੁਛ ਇਹਦਾ ਕਰਨਾ ਚਾਹੀਦਾ ਹੱਲ।
ਸਮੱਸਿਆ ਇਹ ਹੈਗੀ ਹੈ ਕਿ ਜਿੱਦਾਂ ਲਾਈਨ ਹੈਗੀ ਹੈ, ਇੱਥੇ ਰੋਜ਼ ਦੇ ਦੋ ਤਿੰਨ ਐਕਸੀਡੈਂਟ ਤਾਂ ਹੁੰਦੇ ਰਹਿੰਦੇ ਹੈਗੇ ਆ। ਕੋਈ ਡਿੱਗ ਜਾਂਦਾ, ਕਦੀ ਕੋਈ ਡਿੱਗ ਜਾਂਦਾ ਕਿ ਸੱਟ ਪਿੱਟ ਲੱਗ ਜਾਂਦੀ ਹੈਗੀ ਹੈ। ਇੱਦਾਂ ਮਤਲਬ ਠੀਕ ਲੱਗਦਾ? ਇੱਧਰ ਕੁਛ ਨਾ ਕੁਛ ਕਰਨਾ ਚਾਹੀਦਾ ਹੈਗਾ ਸਰਕਾਰ ਨੂੰ, ਬਸ ਇਹੀ ਕਹਿਣਾ ਹੈਗਾ।
ਮੈਂ ਅਸ਼ੋਕ ਕੁਮਾਰ ਬੋਲਦਾ ਜੀ। ਇਹ ਜਿਹੜੀ ਸਾਡੇ ਲਾਗੇ ਲਾਈਨ ਹੈਗੀ ਹੈ ਜੀ, ਇਹਦੇ ਵਿੱਚ ਨਾ ਲਾਈਨ ਥੱਲੇ ਜ਼ਮੀਨ ਤੋਂ ਕਾਫੀ ਥੱਲੇ ਚੱਲ ਗਈ ਹੈ ਘਿਸ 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 ਕੇ। ਇਹਦੇ ਆਏ ਦਿਨ ਤੁਸੀਂ ਦੇਖਦੇ ਹੋ ਰੋਜ਼ ਐਕਸੀਡੈਂਟ ਹੁੰਦੇ ਰਹਿੰਦੇ ਆ। ਅਸੀਂ ਰੋਜ਼, ਮੈਂ ਇੱਥੇ ਰੇਹੜੀ ਲਗਾਉਂਦਾ ਕੁਲਫੀ ਦੀ, ਤੇ ਰੋਜ਼ ਅਸੀਂ ਦੇਖਦੇ ਰਹਿੰਦੇ ਹਾਂ, ਦੋ, ਚਾਰ, ਪੰਜ, ਕਦੀ ਨਾ ਕਦੀ ਮੋਟਰਸਾਈਕਲ ਕਿੰਨੇ ਕਿੰਨੇ ਇੱਥੇ ਡਿੱਗਦੇ ਰਹਿੰਦੇ ਆ। ਅਸੀਂ ਵੀ ਰੇਹੜੀ ਲਗਾਉਣ ਲੱਗੇ, ਸਾਡੀ ਵੀ ਰੇਹੜੀ ਕਈ ਵਾਰੀ ਫਿਸਲ ਜਾਂਦੀ ਹੈ, ਕਈ ਵਾਰੀ ਸਾਡਾ ਵੀ ਨੁਕਸਾਨ ਹੋਇਆ। ਤੇ ਅਗਰ ਪ੍ਰਸ਼ਾਸਨ ਅੱਗੇ ਅਸੀਂ ਅਰਦਾਸ ਕਰਨੇ ਆ ਵੀ ਇਹਦਾ ਕੁਝ ਮਸਲਾ ਹੱਲ ਕੀਤਾ ਜਾਵੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।